ਮੈਂ ਤਾਂ ਉਰੇ ਅੱਧਾ ਪਿੰਡ ਮਾਰਤਾ।
ਅੱਧਾ ਪਿੰਡ ਮਾਰਤਾ।
ਤੁਹਾਡੇ ਬੁੜ੍ਹੇ ਨੇ ਪਹਿਲਾਂ ਲਵਾਇਆ ਸੀ ਸਾਰਾ ਤੋਂ ਅੰਦਰ ਗਰਾਊਂਡ। ਉਹ ਸੁਨਿਆਰ, ਇੱਕ ਸਰਾਫ। ਸਰਾਫ ਉਹ ਹੁੰਦਾ ਜਿਹੜਾ ਸੋਨੇ ਦਾ ਵਪਾਰ ਕਰਦਾ। ਅੱਗੇ ਬੁੜ੍ਹੀ ਕੋਲੇ ਸੱਗੀ ਫੁੱਲ ਹੁੰਦੇ, ਉਹੀ ਦੀ ਡਿਮਾਂਡ ਹੁੰਦੀ, ਨੂੰਹ ਦੇ ਪੈਰ ਨਹੀਂ ਲੱਗਣ ਦਿੰਦੀ। ਪੀਣੀ ਇੱਥੋਂ, ਉਹ ਮੈਂ ਕਿਹਾ ਚਾਹ ਤਾਂ ਪੀ ਲੈ, ਕੰਜਰ ਦਾ ਬਿਸਕੁਟ ਲਿਆਂਦੇ ਹੋਣਗੇ।
ਚੱਲ।
ਇਹਦਾ ਮੱਖ ਖਾਨਾ ਵਾਲਾ ਭੈਣ ਦਾ।
ਆਇਆ।
ਉਰੇ ਹੀ ਰੱਖੀਂ ਬੋਤਲ।
ਤੁਰਦਾ।
ਭਾਰੀ ਆ, ਭਾਰੀ ਬਲਦ। ਵਜਨਾ ਬਲਦ ਚ।
ਨਹੀਂ, ਨਹੀਂ, ਉਹ ਨਿੱਤਰੇ ਜਾਂਦੇ ਪਾਣੀ ਨਾਲ।
ਮੈਂ ਬਾਬਾ, ਬਹੁਤ ਸਾਲ ਹੋ ਗਏ ਹੋਣਗੇ ਤੈਨੂੰ ਤਾਂ ਲਾਉਂਦੇ ਨੂੰ ਖੁਰੀਆਂ, ਹਨਾ?
ਮੈਂ ਤਾਂ ਉਰੇ ਅੱਧਾ ਪਿੰਡ ਮਾਰਤਾ।
ਅੱਧਾ ਪਿੰਡ ਮਾਰਤਾ।
ਦੋ ਬੁੜ੍ਹੇ ਛੋਟੇ ਮਾਰੇ।
ਹਾਂ।
ਜੋਰਾ ਤੇ ਹਜੂਰਾ।
ਹਾਂ।
ਕਰਨੈਲ ਮਾਰਿਆ ਕੋ ਬਹੁਤ ਹੋਰ। ਆ ਠੱਗਾਂ ਦੇ ਮਾਰੇ, ਬਾਬੂ ਦੂਜਾ ਦਿਲਬਾਰ ਹੋਰ।
ਹਾਂ।
ਆ ਕਰਨੈਲ ਤੁਹਾਡਾ ਗਵਾਂਢੀ। ਫਿਰ ਉਹ ਮੁੰਡਾ ਵੀ ਮਰ ਗਿਆ ਕਰਨੈਲ ਦਾ। ਭੋਲਾ ਤਾਂ ਹੈਗਾ, ਮੈਂ ਕਹਿੰਦਾ ਭੋਲਾ ਤਾਂ ਹੈਗਾ।
ਇੱਕ ਖੁਰੀਆਂ ਵਾਲੇ ਘੱਟ ਦੇ।
ਭੋਲਾ ਹੈਗਾ।
ਤੇਰਾ ਅਸੀਂ ਨਿਆਣੇ ਦੇ ਪਿੰਡ ਲਿਜਾ ਕੇ ਲਵਾ ਕੇ।
ਭੋਲਾ ਹੈਗਾ, ਭੋਲਾ।
ਕਿਹੜਾ, ਇਹਨਾਂ ਦਾ?
ਆ ਕਰਨੈਲ ਕਾ।
ਨਾ, ਹੈ ਨਹੀਂ।
ਰਹਿ ਗਿਆ ਛੋਟਾ।
ਇੱਕ ਰਹਿ ਗਿਆ ਛੋਟਾ ਬਸ।
ਜੰਟਾ ਰਹਿ ਗਿਆ।
ਫਿਰ ਲੱਖਾਂ ਹੀ ਮਣ ਲੋਹਾ ਲਾਤਾ ਤਾ ਖੁਰੀਆਂ 'ਚ।
ਬਥੇਰਾ ਲਾਇਆ।
ਇਹਦਾ ਉਦੋਂ ਫੋਨ ਫਾਨ ਨਹੀਂ ਸੀ ਭੈਣ ਦੇ ਖਸਮ। ਉਦੋਂ ਮਸਾਂ ਮਿਲਦਾ ਸੀ, ਫਿਰ ਇਹਨੂੰ ਵਾਰੀ ਨਹੀਂ ਸੀ। ਇੱਕ ਉਦੋਂ ਚਾਰ ਪੰਜ ਬਲਦ ਹੁੰਦੇ, ਹਰੇਕ ਦੇ ਦੋ ਹਲ ਹੁੰਦੇ।
ਹੁਣ ਮੈਂ ਕਹਿਣਾ ਜਿਹੇ ਜਿਹਾ ਨਵਾਂ ਜ਼ਮਾਨਾ ਆ ਗਿਆ, ਨਵੇਂ ਮੁੰਡੇ ਹੈ ਵੀ ਨਹੀਂ ਹਨਾ ਇਹ ਕੰਮ 'ਚ।
ਨਵੇਂ ਮੁੰਡੇ ਦਾ ਸਾਡੇ ਤਾਂ ਕੋਈ ਲੱਗਦਾ ਨਹੀਂ, ਸਾਡੇ ਤਾਂ ਹੋਰ ਕੋਠੀਆਂ ਕਾਠੀਆਂ ਦੇ ਕੰਮ ਕਰਦੇ ਨੇ, ਜੋੜੀਆਂ ਦੇ, ਗੇਟ ਗਰਿੱਲਾਂ ਦੇ।
ਫਿਰ ਤਾਂ ਸਾਡੇ ਬਾਬੇ ਹੋਰਾਂ ਨਾਲ ਤਾਂ ਤੇਰਾ ਵਧੀਆ ਵਾਹ ਸੀ।
ਪੂਰਾ ਸਿਰੇ ਦਾ। ਪੂਰਾ ਸਿਰੇ ਦਾ ਸੀ। ਮੈਂ ਖੜਦਾ ਬੈਠੀ ਇੱਥੇ ਜਾ ਕੇ ਦਰਵਾਜ਼ੇ 'ਚ ਤੁਹਾਡੇ।
ਅੱਛਾ।
ਇਹਦੇ ਪਿੰਡ ਦੇ ਕੇ 10 ਬਲਦ ਇਹਦੇ ਪਿੰਡੋਂ ਲਵਾ ਕੇ ਲਿਆਏ।
ਜਦੋਂ ਪਹਿਲੀ ਵੱਡੀ ਮੋਟਰ ਲਾਈ ਹੈ
ਉਦੋਂ ਵੀ ਰੋੜੀਆਂ ਰੱਖੀ ਨਹੀਂ ਸੀ।
ਅੰਡਰਗਰਾਉਂਡ ਲੋਕ ਦੇਖਣ ਆਉਂਦੇ ਵੀ ਅੰਡਰਗਰਾਉਂਡ ਕਿਵੇਂ ਹੁੰਦਾ ਹੈਗਾ, ਉਦੋਂ ਪਤਾ ਨਹੀਂ ਸੀ ਅੰਡਰਗਰਾਉਂਡ ਦਾ ਲੋਕਾਂ ਨੂੰ। ਆਹ ਦੇਖ ਕੱਚੇ 'ਚ ਜਾਂਦੀ ਹੈ, ਮੇਖ ਘਸੇ ਹੋਏ ਪੈਰ ਕਰਕੇ। ਅੰਡਰਗਰਾਉਂਡ ਜਾਣਦੇ ਨਹੀਂ ਤੇ ਛੋਡੇ ਬੁੱਢਿਆਂ ਨੇ ਪਹਿਲਾਂ ਲਵਾਇਆ ਸੀ ਸਾਰਾ ਤੋਂ ਅੰਡਰਗਰਾਉਂਡ।
ਆਹ ਸਰਪੰਚ ਕਰਕੇ ਉਹਨੂੰ ਦੱਸਤਾ ਅਫਸਰਾਂ ਨੇ।
ਹਾਂ।
30,000 ਚ ਲੱਗ ਗਏ ਸਾਰੇ ਯਾਰ।
ਹੈਂ?
30,000 ਚ ਸਾਰੇ ਲੱਗ ਗਏ ਤੇ।
ਸਮਾਨ ਸਸਤਾ ਸੀ ਨਾ, ਲੇਬਰ ਸਸਤੀ ਸੀ।
ਲੇਬਰ ਤਾਂ ਆਪਦੀ ਦੇ ਬੰਦੇ ਇਹ ਚਾਰ ਤਾਂ ਖੀਰੀ ਹੁੰਦੇ, ਉਹੀ ਪੱਟੀ ਜਾਂਦੇ। ਅਗਲਾ ਟਿੱਬੇ 'ਚ ਪੱਟ ਕੇ ਪਾਇਆ ਹੋਇਆ ਕਹਿੰਦੇ।
ਮੈਂ ਤੈਨੂੰ ਉਹੀ ਕਹਿਣਾ ਵੀ
ਅਜੇ ਤੱਕ ਉਹਦੀ ਨਿਉ ਨਹੀਂ ਨਿਕਲੀ ਯਾਰ, ਆਪਾਂ ਵੀ ਜ਼ੋਰ ਲਾ ਲਿਆ ਚੱਕ ਚੱਕ। ਆ ਚਹਿਲ ਚੁਹਲ ਸਾਰੇ ਤੇਰੇ ਹਾਣੀ ਹੋਣਗੇ ਬਸ।
ਹਾਂ, 75।
ਹਾਂ, 75, 75 ਛੋਟਾ ਹੋਊ, ਉਹ ਦੂਜੇ ਵੱਡੇ। ਇਹ ਮੂਹਰਲੇ ਦੇ ਅੱਗੇ ਕਦੀ ਲੱਗਦੀ ਹੁੰਦੀ ਹੈ ਨਾ।
ਆਹ ਵੱਢੂ ਸਮਾਂ। ਬਾਣੀਆ, ਇੱਕ ਸੁਨਿਆਰ। ਉਹ ਬਾਣੀ ਨਾਲੋਂ ਵੀ ਹੁਸ਼ਿਆਰ ਹੁੰਦਾ। ਉਹ ਸੁਨਿਆਰ, ਇੱਕ ਸਰਾਫ। ਸਰਾਫ ਉਹ ਹੁੰਦਾ ਜਿਹੜਾ ਸੋਨੇ ਦਾ ਵਪਾਰ ਕਰਦਾ। ਉਹ ਸੁਨਿਆਰ ਨਾਲੋਂ ਵੀ ਹੁਸ਼ਿਆਰ ਹੁੰਦਾ। ਹੁਣ ਤਾਂ ਆਪਣੇ ਮੁੰਡੇ ਪੜ੍ਹੇ ਲਿਖੇ ਨੇ, ਬਟੂਏ ਜਿਹੇ 'ਚ ਹੀ ਕਰ ਲੈਂਦੇ ਨੇ ਮੋਬਾਈਲ 'ਚ ਹੀ। ਜ਼ਮੀਨ ਵੀ ਮੋਬਾਈਲ 'ਚ ਹੀ ਨਿਕਲ ਆਉਂਦੀ ਹੈ, ਸਾਰਾ ਕੁਛ ਮੋਬਾਈਲ 'ਚ ਹੀ ਹੋ ਜਾਂਦਾ ਹੁਣ ਤਾਂ।
ਹੁਣ ਤਾਂ ਕਹਿੰਦੇ ਭੈਣ ਦਾ ਖਸਮ ਜੇ ਫਰਜ਼ੀ ਜੀ ਦਿਖਾ ਦੇ, ਕਹਿੰਦੇ ਦੋ ਗੇੜੇ ਦੇ ਦੇ ਮਿਣ ਵੀ ਇਹੀ।
ਤੂੰ ਨਾ ਜਿਵੇਂ ਛੋਡੇ ਜ਼ਮੀਨ
ਹੁਣ ਕੱਢਣੀ ਹੋਵੇ। ਆਏਂ ਲੰਘ ਜਾ, ਕਹਿੰਦੇ ਕਿਵੇਂ ਵਿਚਾਲ ਦੀ ਲੰਘ ਜਾ।
ਜੋਰੇ ਸਰਪੰਚ ਦਾ ਮੱਘਰ ਸਿੰਘ ਦਾ ਨਾਮ ਦੱਸ ਦੇ।
ਭਰਨਾ ਭੁਰਨਾ ਪੈਂਦਾ।
ਉਹਦੀ ਦੱਸ ਵੀ ਇੰਨੇ ਕਿੱਲੇ ਨੇ। ਖੜ ਜਾ, ਖੜ ਜਾ, ਹਾਂ। ਮੈਂ ਪਹਿਲਾਂ ਉਹਨੂੰ ਪਿੰਡ ਹੀ ਪੁੱਛਿਆ। ਮੈਂ ਕਿਹਾ, ਕੀ ਕੁਛ ਹੈ ਮੁੰਡੇ ਕੋਲੇ? ਕਹਿੰਦਾ 16 ਕਿੱਲੇ। ਕਿੱਡੀ ਉਮਰ ਹੈ? 28 ਸਾਲ। ਕੀ ਕੰਮ ਕਰਦਾ ਹੈ? ਖੇਤੀ ਕਰਦਾ ਹੈ। ਬਸ ਖੜ ਜਾ, ਖੜ ਜਾ, ਖੜ ਜਾ, ਕੋਈ ਖੇਤੀ ਕਰਦਾ ਹੈ। ਮੈਂ ਕਿਹਾ, ਫਿਰ ਕੋਈ ਮਰ ਜਾਏ। ਮੁੰਡਾ 28 ਸਾਲ ਦਾ ਹੋ ਗਿਆ, ਕਿੱਲੇ 16 ਹੋਣਾ ਕਹਿੰਦਾ। ਕਹਿੰਦਾ, ਇਹ ਤਾਂ ਮੈਨੂੰ ਪਤਾ ਨਹੀਂ। ਮੈਂ ਕਿਹਾ, ਤੈਨੂੰ ਜਦ ਕਿਹਾ ਉਹਨਾਂ ਨੇ, ਜੇ ਹੁੰਦਾ ਨਹੀਂ ਤਾਂ ਹੀ ਕਿਹਾ ਤੈਨੂੰ। ਮੇਰਾ ਤੂੰ ਤਾਂ ਕਹਿੰਦਾ ਹੋਰ ਹੀ ਤਾਇਆ ਗੱਲਾਂ ਕਰੀ ਜਾਂਦਾ। ਤੂੰ ਮੇਰੇ ਨਾਲ ਬੈਠ ਗੱਡੀ 'ਚ। ਮੈਂ ਕਿਹਾ, ਚੰਗਾ ਰੋਟੀ ਖਾ ਲਈਏ, ਚੱਲਦੇ ਹਾਂ। ਰੋਟੀ ਖਾ ਲਈ, ਮੈਂ ਕਿਹਾ, ਆ ਜਾ ਗੱਡੀ ਲੈ ਕੇ। ਵਗ ਗਏ ਜੀ। ਗਏ ਹੋਏ ਜੀ, ਚਾਹ ਜੀ ਪੀ ਲਈ ਅਸੀਂ ਉੱਥੇ। ਆਹ ਫੜੀਂ ਭਾਈ ਫੱਟੀ ਮਾੜੀ ਜਿਹੀ। ਚਾਹ ਜੀ ਪੀ ਕੇ ਦੱਸਣ ਲੱਗ ਗਿਆ, ਆਹ ਕੁੜੀ ਵਿਆਹੁਣ ਵਾਲੀ ਹੈ। ਇਹਨੂੰ ਬਾਹਰਲੇ ਮੁਲਕ 'ਚ ਇੱਕ ਵਿਆਹੀ ਹੋਈ ਹੈ। ਚਾਹ ਜੀ ਪੀ ਲਈ, ਚਾਹ ਜੀ ਪੀ ਲਈ, ਮੈਂ ਕਿਹਾ ਗੱਲ ਕੌਣ ਕਰੂ ਆਪਣੇ ਨਾਲ? ਕਹਿੰਦਾ ਗੱਲ ਮੁੰਡੇ ਦੀ ਮਾਂ ਕਰੂਗੀ।
ਠੀਕ ਆ।
ਸੱਦ ਮੈਂ ਕਿਹਾ ਮੁੰਡੇ ਦੀ ਮਾਂ ਨੂੰ। ਫਿਰ ਆਪਾਂ ਹੁਣ ਗੱਲ ਵੀ ਕਰੀਏ ਵੀ ਆ ਗਈ ਪੀੜ੍ਹੀ ਜਿਹੀ ਤੇ ਬਹਿ ਗਏ, ਅਸੀਂ ਮੰਜੇ ਤੇ ਬੈਠੇ ਆਂਗੇ।
ਭਾਈ, ਮੈਂ ਕਿਹਾ ਤੁਹਾਡੇ ਕੋਈ ਘਰ 'ਚ ਕਸਰ ਹੈਗੀ? ਕੋਈ ਗੱਲ ਹੈ ਤੁਹਾਡੇ ਘਰ 'ਚ? ਮੈਂ ਉਹਨੂੰ ਆਖਿਆ, ਕੋਈ ਮਰਜ਼ ਹੋਊਗੀ। ਕਹਿੰਦੀ ਬਾਬਾ ਕਸਰ ਤਾਂ ਹੈ ਨਹੀਂ। ਮੈਂ ਕਿਹਾ ਹੋਊ ਕੋਈ ਨਾ ਕੋਈ, ਤੇਰਾ ਮੁੰਡਾ ਤਾਂ ਹੁਣ ਕਸਰ ਹੋਊ ਭਾਈ ਕੋਈ। ਬਾਬਾ ਕਸਰ ਤਾਂ ਹੈ ਨਹੀਂ। ਮੈਂ ਕਿਹਾ ਹੋਊ ਕੋਈ ਨਾ ਕੋਈ। ਕੋਈ ਮਰਜ਼ ਹੈ, ਮਰਜ਼ ਤਾਂ ਅਸੀਂ ਉਹਦੀ ਪੁੱਛ ਲਾਂਗੇ। ਮੈਂ ਕਿਹਾ ਮੈਂ ਆਲੇ ਦੁਆਲੇ। ਮੈਂ ਕਿਹਾ ਹੁਣ ਜੱਕ ਕਾਹਦੀ ਹੈ? ਮੈਂ ਕਿਹਾ ਭਾਈ ਫਿਰ ਤੂੰ ਰੁਪਈਏ ਜ਼ਿਆਦੇ ਮੰਗਦੀ ਹੋਵੇਂਗੀ। ਮੁੰਡਾ 28 ਸਾਲ ਦਾ ਹੋ ਗਿਆ, ਮੁੰਡਾ ਤਾਂ ਹੁਣ ਨੂੰ ਦੋ ਜਵਾਕਾਂ ਦਾ, ਤੇਰਾ ਮੁੰਡਾ ਤਾਂ 20-22 ਸਾਲ ਦਾ ਵਿਆਹਿਆ ਜਾਂਦਾ। 5 ਕਿੱਲੇ ਤੇਰੇ ਨਾਂ ਨੇ। ਤੈਂ ਤਾਂ ਮੁੰਡੇ ਨੂੰ ਦੇਣੇ ਨਹੀਂ, ਹੋਰ ਬਾਬਾ ਕਿੱਧਰ ਲਈ ਜਾਊਂਗੀ? ਮੈਂ ਕਿਹਾ ਸੱਸ ਨੂੰਹਾਂ ਤਾਂ ਮਿੰਟਾਂ 'ਚ ਲੜ ਪਈਆਂ, ਤੂੰ ਤਾਂ ਕੁੜੀ ਕੋਲੇ ਵੀ ਭੱਜੇਂਗੀ। ਬੁੜੀ ਕੋਲੇ ਤਾਂ ਸੱਗੀ ਫੁੱਲ ਹੋਣ, ਉਹੀ ਨਹੀਂ ਬਹੂ ਦੇ ਪੈਰ ਲੱਗੀ, ਤੇਰੇ ਕੋਲ ਤਾਂ 5 ਕਿੱਲੇ ਨੇ। ਤੇਰੇ ਕੋਲ ਤਾਂ 5 ਕਿੱਲੇ ਨੇ।
ਹਾਂ।
ਤੂੰ ਤਾਂ ਆਕੜੀ ਰਹੇਂਗੀ।
ਨਾ ਗੱਲ ਕਹਿੰਦਾ ਟੂਮਾਂ ਹੋਣ ਜੇ ਚੰਗੀਆਂ ਤਾਂ ਨਹੀਂ ਕਿਸੇ ਦੀ ਮਾਨ ਹੁੰਦੀ।
ਅੱਗੇ ਬੁੜੀ ਕੋਲੇ ਸੱਗੀ ਫੁੱਲ ਹੁੰਦੇ, ਉਹੀ ਨਹੀਂ ਮਾਨ ਹੁੰਦੀ, ਨੂੰਹ ਦੇ ਪੈਰ ਨਹੀਂ ਲੱਗਣ ਦਿੰਦੀ। ਬਾਬਾ, ਮਾਣ ਤਾਣ ਤਾਂ ਚਾਹੀਦਾ ਹੈ। ਮੈਂ ਕਿਹਾ ਤਾਂ ਹੀ ਤਾਂ ਮੁੰਡਾ ਖੜਾ ਫਿਰ, ਜੇ ਮਾਣ ਤਾਣ ਚਾਹੀਦਾ ਹੈ। ਮੈਂ ਉਹਨੂੰ ਆਖਿਆ, ਮਾਣ ਤਾਣ ਤਾਂ ਭਾਈ ਦੇਖ, 1 ਰੁਪਈਏ ਨਾਲ ਵੀ ਮਾਣ ਤਾਣ ਹੋ ਜੂ ਤੁਹਾਡਾ। ਜੇ 40 ਲੱਖ ਦੀ ਗੱਡੀ ਦੇਊਗਾ, ਤਾਂ ਵੀ ਤੁਹਾਡਾ ਮਾਣ ਤਾਣ ਹੋਊਗਾ। 40 ਲੱਖ ਦੀ ਗੱਡੀ ਵਾਲਾ ਤੁਹਾਨੂੰ ਤੰਗ ਕਰੂਗਾ। ਮਾਣ ਤਾਣ ਤੋਂ ਹਟੀ ਨਹੀਂ ਕਹਿਣਾ। ਮੈਂ ਕਿਹਾ ਚੱਲ ਬਈ ਚੱਲੀਏ। ਮੈਂ ਕਿਹਾ ਇਹਦੀ ਭੁੱਖ ਨਹੀਂ ਹਟੀ ਅਜੇ। ਉਹ 16 ਕਿੱਲੇ ਤੁਹਾਡੇ ਕੋਲੇ ਵਾਹਣ ਦੇ ਨੇ, ਅਜੀ ਮਾਣ ਤਾਣ। ਵਿੱਚ ਮੀਟ ਤੋਂ ਵੀ ਰਿਸ਼ਤੇ ਹਟਦੇ ਨੇ।
ਬਹੁਤ।
ਉਹ ਲੈਂਦਾ 30-31 ਸਾਲ ਦਾ ਮੁੰਡਾ ਉਹ।
ਠੀਕ ਆ।
ਤੇ 5-5 ਕਿੱਲੇ ਵਾਹਣ ਦੇ ਆਉਂਦੇ ਨੇ। ਜਦ ਕੁੜੀ ਵਾਲਿਆਂ ਨੇ ਪਾਸ ਕਰ ਲਿਆ, ਕੁੜੀ ਤੋਰਦੇ ਕਹਿੰਦੇ ਅਸੀਂ ਤਾਂ ਮੀਟ ਲਵਾਂਗੇ। ਮੈਨੂੰ ਕਹਿੰਦੇ ਅਸੀਂ ਤਾਂ ਮੀਟ ਲਵਾਂਗੇ। ਮੈਂ ਕਿਹਾ ਮੀਟ ਤਾਂ ਅਸੀਂ ਜਮੀ ਨਹੀਂ ਦਿੰਦੇ ਫਿਰ। ਰਿਸ਼ਤਾ ਹੀ ਹਟ ਗਿਆ। ਮੈਂ ਕਿਹਾ ਤੁਸੀਂ ਹਾੜੇ ਕੱਢੋਗੇ, 35,000 ਕੁੜੀ ਲੈਂਦੀ ਆ, ਸਾਲੋ ਇੱਕ ਦਿਨ ਘਰੇ ਖਵਾ ਦਿਓ ਤੁਸੀਂ ਆਪਦਿਆਂ ਨੂੰ। ਨਹੀਂ ਕਹਿੰਦੇ, ਮੈਂ ਕਿਹਾ ਚੰਗਾ। ਮੂਰਖ ਲੋਕ ਨੇ ਮੂਰਖ, ਵੀ 35,000 ਕੁੜੀ ਲੈਂਦੀ ਆ, ਮੁਲਾਜ਼ਮ ਕੁੜੀ ਐ, ਤੈਂ ਮੀਟ ਤੋਂ ਕੀ ਲੈਣਾ, ਇੱਕ ਦਿਨ ਘਰੇ ਖਵਾ ਦੀਂ ਤੂੰ ਆਪਣੇ ਮਿੱਤਰ ਪਿਆਰਿਆਂ ਨੂੰ। ਦਾਰੂ ਨਾਲ।
ਠੀਕ ਹੈ।
ਉਹ ਕੁੜੀ ਦਾ ਬਾਪ ਮੈਨੂੰ ਬੋਲਦਾ, ਕਹਿੰਦਾ ਮਿਸਤਰੀ ਆਪਾਂ ਨੇ ਚਾਹ ਪੀਣੀ ਐ ਇੱਥੋਂ। ਉਹ ਮੈਂ ਕਿਹਾ ਚਾਹ ਤਾਂ ਪੀ ਲੈ, ਕੰਜਰ ਦਾ ਬਿਸਕੁਟ ਲਿਆਉਂਦੇ ਹੋਣਗੇ।
ਚਾਹ ਤਾਂ ਪੀ ਲੈ।
ਹਾਂ।
ਪੀ ਲਈ ਚਾਹ, ਕਹਿੰਦਾ ਉੱਠ ਚੱਲ।
ਚੱਲ ਚੱਲ ਹੁਣ।
ਹਾਂ ਭਾ ਚੱਲ। ਅਸੀਂ ਤਾਂ ਉੱਠ ਕੇ ਮੋਟਰਸਾਈਕਲ ਤੇ ਚੜ੍ਹ ਗਏ। ਉਹ ਕੁੜੀ ਚੋਦ ਦਿਆ ਪੁੱਤਾ, ਮੈਂ ਦੂਏ ਦਿਨ ਗਿਆ, ਤੈਨੂੰ ਦਿਨ ਦੇਖ ਗਿਆ ਤੇ ਕੰਜਰ ਦਾ ਅੱਧਾ ਨਾ ਮਰਦਾ।
ਇੱਕ ਦਿਨ ਤਾਂ ਹਾਂ ਫਿਰ ਰਹਿ ਜਾਣਾ ਲੋਟ।
ਮਰ ਗਿਆ ਸਾਲਾ।
ਮੁੰਡਾ।
ਕੁੜੀ ਆਪ ਹੀ ਸ਼ਾਦੀ ਕਰਾ ਲਈ।
ਠੀਕ ਹੈ।
ਮਾਂ ਰਹਿ ਗਈ ਘਰੇ ਜਾ ਮੁੰਡਾ ਨਸ਼ਾ ਕਰਦਾ ਮੁੰਡਾ। ਜੇ ਤੂੰ ਗੱਲਾਂ ਸੁਣੇ ਮੇਰੇ ਸਾਲੇ ਦਾ, ਕਿਸੇ ਗਿਆਨੀ ਨੂੰ ਨਹੀਂ ਆਉਣ ਦਿੰਦਾ ਗੱਲਾਂ 'ਚ।
ਠੀਕ ਹੈ ਗੱਲ। ਤੇਲ ਤਾਂ ਪਾ ਦੇ।
ਹਾਂ।
ਇਹਨਾਂ ਤੇ ਲੋੜ ਨਹੀਂ ਤੇਲ ਦੀ ਆ।
ਪਾ ਦੇ, ਪਾ ਦੇ, ਮਿਸਤਰੀ ਮਾੜਾ ਜਿਹਾ।
ਇਹਦੇ ਪਾ ਦੇ, ਆ ਮੂਹਰਲੇ ਤੇ ਪਾ ਦੇ, ਇੱਥੇ ਤਾਂ ਲੋੜ ਨਹੀਂ।
ਪਾ ਦੇ, ਲੋੜ ਨੂੰ
ਓਏ ਇਹਦੇ ਪਾ ਦੇ ਤੂੰ, ਲੰਗ ਨਹੀਂ ਮਾਰਦਾ। ਉਹ ਲੰਗ ਨਹੀਂ ਮਾਰਦਾ, ਇੱਥੇ ਪਾ ਦੇ। ਥੋੜ੍ਹਾ ਪਾਈ ਤੇ ਤਾਂ ਕੌਲਾ ਭਰ ਲੈ।
ਪਾ ਦੇ, ਪਾ ਦੇ, ਪਾ ਦੇ।
ਬਸ।
ਕੋਈ ਨਾ।
ਬਸ, ਬਸ, ਇੱਥੇ ਪਾ, ਇੱਥੇ ਪਾ, ਇੱਥੇ ਲੰਗਾ ਹੈ। ਮਗਰਲੇ ਪਾਸੇ ਪਾ। ਹੈਂ।
ਤੇਲ ਤਾਂ ਵਧੀਆ ਹੀ ਹੁੰਦਾ ਹੈ।
ਇਹਨਾਂ ਤੇ ਤਾਂ ਲੰਗ ਨਹੀਂ ਹੈਗਾ। ਇਹ ਤਾਂ ਮਾੜੇ ਮਾੜੇ ਮੈਂ ਖੁਰਚ ਕੇ ਲਾਏ ਨੇ ਡਲੀ ਡੁਲੀ ਤੋਂ।
ਇਹਦਾ 10 ਕੁ ਦਿਨਾਂ ਬਾਅਦ ਮਿੱਟੀ ਦਾ ਤੇਲ ਤੱਤਾ ਕਰਕੇ ਮਾੜਾ ਜਿਹਾ ਪਾ ਦੇ।
ਬਸ, ਬਸ, ਲੋੜ ਨਹੀਂ ਹੁਣ ਤਾਂ ਤੇਲ ਦੀ।
ਹੁਣ ਤਾਂ ਠੀਕ ਹੈ ਕੰਮ।
ਬਸ।
ਨਹੀਂ, ਜਦੋਂ ਊਂ ਕਹਿਣਾ ਮੈਂ ਤੈਨੂੰ, ਜਦੋਂ ਬਾਹਲਾ ਲੰਗ ਮਾਰਦਾ ਹੁੰਦਾ, ਤੂੰ ਪਾ ਦੀਂ, ਪੰਜ ਚਾਰ ਦਿਨ ਲੰਘ ਜਾਂਦੇ ਨੇ ਉਵੇਂ ਵੀ।
ਖੜੇ ਬਹਿ ਜਾ, ਬਹਿ ਜਾ। ਆ ਫੜੀ ਪਾ ਲਓ ਇਹਦਾ ਮੂੰਹ 'ਚ।
ਗੋਰਾ ਕਰਕੇ ਵਿਚਰਦਾ ਇਹ।
ਗੋਰਾ ਬਲਦ ਨੂੰ ਸਹੀ ਹੁੰਦਾ ਕਹਿੰਦੇ।
ਗੋਰਾ ਬਲਦ ਮਾੜਾ ਹੀ ਮੰਨਦੇ ਸੀ ਅੱਗੇ।
ਮਾੜਾ ਤਾਂ ਕਾਹਨੂੰ?
ਮਾੜਾ ਹੀ ਹੁੰਦਾ ਜੀ।
ਮੱਠਾ ਹੁੰਦਾ ਸੀ।
ਮੱਠਾ ਫਿਰ ਉਹੀ।
ਬਸ, ਬਸ, ਫੇਰ ਪਾ ਦੀਂ।
ਸਮਝ ਦੇ ਦੇ।
ਬਹਿ ਜਾ।
ਲਓ ਵੀ ਬਲਦ ਦੇ ਪਵਾ ਤੇ ਅੱਜ ਬੂਟ ਨਵੇਂ। ਤੇ ਉਹ ਬਾਬਾ ਪੁਰਾਣਾ ਬੰਦਾ ਸਾਡੇ ਬਾਬੇ ਹੋਣਾਂ ਨਾਲ ਲਿਹਾਜ਼ ਵਾਲਾ। ਦੇਖੋ ਬਈ, ਹੋ ਗਈ ਸੈਟਿੰਗ ਪੂਰੀ ਬਲਦ ਦੀ, ਘੈਂਟ ਹੋ ਗਿਆ ਵਧੀਆ। ਤੇ ਬਾਬਾ ਆਇਆ ਬਹਾਦਰਪੁਰੋਂ ਸਾਈਕਲ ਤੇ। ਉਹ ਪਿਆ ਬਾਬੇ ਦਾ ਸਮਾਨ।
ਤੇ ਉਹਨਾਂ ਨੇ ਐਂ ਨਹੀਂ ਕਿਹਾ ਵੀ ਮੀਟ ਬੰਦ ਕਰਿਆ ਉਹਨਾਂ ਦਾ, ਪਹਿਲਾਂ ਭਾਈ ਮੀਟ ਬੰਦ ਕਰਕੇ ਗਏ ਉਹਨਾਂ ਨੇ। ਉਹਨਾਂ ਨੇ ਵੀ ਉਹ ਨਹੀਂ ਬੋਲੇ। ਮੈਂ ਆਖਿਆ ਵੀ ਮੈਂ ਬੋਲ ਸਕਦਾ? ਕਹਿੰਦੇ ਜੀ ਹਾਂ, ਤੂੰ ਬੋਲ ਸਕਦਾ। ਮੈਂ ਕਿਹਾ ਸਰਦਾਰ ਸਾਹਿਬ, ਅਸੀਂ ਮੀਟ ਹੋਰ ਖਰੀਦ ਲਈਏ, ਤੂੰ ਕਾਹਦਾ ਕਾਹਦਾ ਲਵੇਂਗਾ? ਅਸੀਂ ਮੈਂ ਕਿਹਾ ਰੋਜ਼ ਬਦਲਾਂਗੇ। ਹੈਂ, ਤੈਨੂੰ ਹੋਰ ਦੀ ਲੋੜ ਹੋਵੇ। ਫੇਰ ਉਹਨੇ ਦੱਸਿਆ, ਕਹਿੰਦਾ ਬੱਕਰਾ, ਮੁਰਗਾ, ਤਿੱਤਰ, ਕਹਿੰਦਾ ਲੁਧਿਆਣੋਂ ਫਲਾਣੀ ਮਾਰਕੀਟ 'ਚ ਮਿਲਣਗੇ। ਮੈਂ ਕਿਹਾ ਲਿਆਉਂਦੇ ਅਸੀਂ ਕੋਈ ਨਾ ਕੋਈ ਕਿਤੇ ਕਿਤੇ। ਮੈਂ ਕਿਹਾ ਅਸੀਂ 18 ਲੱਖ ਕਾਹਦੇ ਵਾਸਤੇ ਦਿੱਤਾ? ਚੀਜ਼ਾਂ ਤੁਸੀਂ ਅਜੇ ਮੰਗੀ ਜਾਂਦੇ ਹੋ, ਉਹ 18 ਲੱਖ ਅਸੀਂ ਕਾਹਦੇ ਵਾਸਤੇ ਦਿੱਤਾ ਹੈ?
ਕੋਈ ਸਮਾਨ ਦਾ ਹੀ ਹੈ ਸਾਰੇ ਦਾ।
ਅਜੇ ਤੁਸੀਂ ਆਹ ਏਸੀ ਮੰਗੀ ਜਾਂਦੇ ਹੋ, ਆਹ ਦੇਖਣ ਵਾਲੀ ਮੰਗੀ ਜਾਂਦੇ ਹੋ। ਕੁੜੀ ਦਾ ਉਹ ਮੈਂ ਕਿਹਾ ਬਹਿ ਜਾ, ਬਹਿ ਜਾ ਕੋਈ ਨੀ। ਉਹਨੇ ਮੇਰੇ ਹੱਥ ਦਾ ਲਾ ਕੇ ਐਂ ਕਮਰੇ 'ਚ ਵੜ ਗਏ, ਉਹਨਾਂ ਦੇ ਦਿੱਤੇ ਸੀ ਉਹਨਾਂ ਚੋਂ। ਚਾਰ ਪੰਜ ਜਾਣੇ ਸੀ।
ਇਹਨਾਂ ਜਾ ਟਿਕਾਣਾ ਦਾ ਮੇਰੇ ਸੀ, ਤੂੰ 2 ਲੱਖ ਹੋਰ ਕਰ ਦੇ। ਉਹ ਕੰਜਰ ਦੇ 18 ਲੱਖ ਤਾਂ ਆਪਾਂ ਪਹਿਲਾਂ ਨਹੀਂ ਚੀਜ਼ਾਂ ਜੇ ਹੋਰ ਮੰਗੀ ਨੇ ਮਾਮੇ ਦੀ ਗੱਲ, ਮੈਂ ਤਾਂ ਕਰਕੇ ਬਹਾਦਰਪੁਰ ਨੂੰ ਬਗਲੀ ਤੈਨੂੰ ਇਹਦਾ ਮਾਮਾ ਤੰਗ ਕਰੂ।
ਤੈਨੂੰ ਭੁਗਤਣਾ ਪਊ ਫੇਰ।
ਤੈਨੂੰ ਲੱਗੂ। ਕਹਿੰਦਾ ਜਵਾਬ ਦੇ। ਆ ਜਾ, ਮੈਂ ਕਿਹਾ ਜਵਾਬ ਤਾਂ ਨਹੀਂ ਹੈ। ਆ ਜਾ, ਚਾਹ ਕਰੋ, ਚਾਹ ਕਰੋ, ਚਾਹ ਤਾਂ ਮੈਂ ਕਿਹਾ ਹੁਣੀ ਪੀਤੀ ਹੈ। ਮੈਂ ਕਿਹਾ ਇਹਨਾਂ ਦਾ ਤਾਂ ਹੀ ਕੋਈ ਖਰਾਬ ਨਹੀਂ ਹੈ, ਕੋਈ ਖਰਾਬ ਨਹੀਂ। ਆਹੋ, ਆਹ ਮਾੜੇ ਮਾੜੇ।
ਇਹਦਾ ਪੈਰ ਵੱਢੂ ਤੇਰਾ, ਮੇਰਾ ਸਾਲਾ ਛੱਡ ਦੇ।
ਇਹ ਖਰਾਬ ਹੋਣਾ, ਭੱਜ ਨਹੀਂ ਸਕਦੀ। ਆ ਗਿਆ ਸੀ, ਮੈਂ ਕਿਹਾ ਜੀ, ਸਾਨੂੰ ਤਾਂ ਹੀ ਦੁਪਹਿਰਾ ਜਿਹਾ ਹੋ ਗਿਆ। ਮੈਂ ਕਿਹਾ ਇਹਨਾਂ ਦਾ ਬੰਦਾ ਸੰਗਰੂਰ ਲੈ ਗਿਆ, ਉਹਨੂੰ ਛੁੱਟੀ ਨਹੀਂ ਮਿਲੀ, ਕੱਲ੍ਹ ਨੂੰ ਤੁਹਾਨੂੰ ਸਾਰਾ ਕੁਝ ਹੀ ਦੇ ਦੂਗਾ। ਚਲੋ ਓਏ, ਮੈਂ ਚੱਕਿਆ ਸਾਈਕਲ ਆਪਦਾ। ਬਹਾਦਰਪੁਰ ਉਹ ਕਿੰਨਾ ਬਾਗੇ। ਇਹੋ ਜਿਹੇ ਵੇਲੇ ਗਿਆ ਮੈਂ ਦੂਏ ਦਿਨ ਤੜਕੇ ਰੋਟੀ ਖਾ ਕੇ। ਮੈਂ ਉਹਦੀ ਮੁੰਡੇ ਦੀ ਮਾਂ ਨੂੰ ਕਿਹਾ, ਭਾਈ ਕੁੜੀ ਦੀ ਫੋਟੋ ਫੜਾ। ਬਾਬਾ, ਕੀ ਗੱਲ ਹੋ ਗਈ? ਮੈਂ ਕਿਹਾ ਤੁਹਾਡੇ ਨਾਲ ਉਹ ਕਰਦਾ ਨਹੀਂ। ਨਹੀਂ ਤਾਂ ਠੀਕ ਨੂੰ ਕਹਿ ਨਹੀਂ, ਕਾਗਜ਼ ਤੇ ਫੋਨ ਤਾਂ ਹਰੇਕ ਲੜਕੀ ਕੋਲ ਹੈ।
ਫੋਨ ਹਰੇਕ ਕੋਲ ਹੈ।
ਇੰਨੀਆਂ ਨੇ ਉਹ।
ਲੈ ਫੇਰ।
ਕੀ ਸ਼ਰਮ ਨਹੀਂ ਆਵੇ।
ਲਓ ਵੀ ਪਵਾ ਤੇ ਬੂਟ ਅੱਜ ਬਲਦ ਦੇ। ਤੇ ਬਾਬਾ ਹੈਗਾ ਪੁਰਾਣਾ ਬੰਦਾ, ਸਾਡੇ ਬਾਬੇ ਹੋਰਾਂ ਨਾਲ ਲਿਆ। ਲਓ ਜੀ, ਬੂਟ ਪਵਾ ਤੇ ਨਵੇਂ ਬਲਦ ਦੇ ਤੇ ਹੁਣ ਚੱਲੇ ਆਪਾਂ ਖੇਤ ਨੂੰ।